ਉੱਤੋਂ ਪਈਆਂ ਤਰਕਾਲਾਂ, ਕੁਚੱਜੀ ਮਾਰੇ ਛਾਲਾਂ। ਤੇ ਲਓ ਜੀ, ਇਹ ਪੰਜਾਬੀ ਕਹਾਵਤ ਦਾ ਅਰਥ ਕਿਹਨੂੰ ਕਿਹਨੂੰ ਪਤਾ ਹੈ, ਉਹ ਜ਼ਰੂਰ ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਕਰਦੇ ਹਾਂ ਆਪਣੀ ਵੀਡੀਓ ਸ਼ੁਰੂ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਭ ਦਾ ਸਵਾਗਤ ਹੈ ਆਪ ਤੁਹਾਡੇ ਆਪਣੇ ਚੈਨਲ Mrs Sandhu lifestyle ਤੇ। I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਕੰਬਲ ਤੋਂ। ਅੱਜ ਚੜਾਉਣਾ ਆਪਾਂ ਕੰਬਲ ਦੇ ਉੱਤੇ ਕਵਰ। ਕਾਫੀ ਦਿਨਾਂ ਤੋਂ ਆਪਾਂ ਇਹਨੂੰ ਡੀਲੇ ਕਰ ਰਹੇ ਸੀਗੇ ਤੇ ਹੁਣ ਮੈਂ ਤੁਹਾਨੂੰ ਤਾਂ ਹੀ ਉਹ ਕਹਾਵਤ ਦੱਸ ਕੇ ਹਟੀ ਹਾਂ ਵੀ ਉੱਤੋਂ ਪਈਆਂ ਤਰਕਾਲਾਂ ਤੇ ਕੁਚੱਜੀ ਮਾਰੇ ਛਾਲਾਂ, ਕਿਉਂਕਿ ਹੁਣ ਠੰਡ ਬਹੁਤ ਜ਼ਿਆਦਾ ਸਿਖਰਾਂ 'ਤੇ ਆ ਚੁੱਕੀ ਹੈ ਅਤੇ ਜਿਹਦਾ ਵੇਟ ਸੀ ਇੰਨੀ ਦੇਰ ਤੋਂ, ਕਿਉਂਕਿ ਦਸੰਬਰ ਦਾ ਮਹੀਨਾ ਚੜ੍ਹ ਚੁੱਕਿਆ ਸੀ ਅਤੇ ਠੰਡ ਦਾ ਕਿਤੇ ਅਤਾ ਪਤਾ ਨਹੀਂ ਸੀ ਇੰਨਾ ਜ਼ਿਆਦਾ, ਅਤੇ ਦਿਨ 'ਚ ਵੀ ਗਰਮੀ ਲੱਗ ਰਹੀ ਸੀ, ਸਵੇਰ ਸ਼ਾਮ ਦੀ ਮਾੜੀ ਮੋਟੀ ਠੰਡ ਸੀਗੀ ਅਤੇ ਹੁਣ ਇੱਕਦਮ ਹੀ ਬਹੁਤ ਜ਼ਿਆਦਾ ਠੰਡ ਹੋ ਗਈ ਹੈ। ਅਤੇ ਕਾਫੀ ਦਿਨ ਹੋ ਗਏ ਸੀ, ਮੇਰਾ ਦਿਲ ਤਾਂ ਕਰ ਰਿਹਾ ਸੀ ਵੀ ਇਹਦੇ 'ਤੇ ਕੰਬਲ 'ਤੇ ਛਾੜ ਚੜ੍ਹਾ ਦਾਂ, ਅਤੇ ਬਸ ਥੋੜ੍ਹਾ ਜਿਹਾ ਟਾਈਮ ਦਾ ਲੱਗ ਨਹੀਂ ਸੀ ਰਿਹਾ ਅਤੇ ਮੈਨੂੰ ਇਹ ਸੀ ਵੀ ਚਲੋ ਦੇਖਦੀ ਹਾਂ ਹੁਣ ਟਾਈਮ ਕੱਢ ਕੇ ਫਟਾਫਟ। ਪਰ ਫਿਰ ਕਹਿੰਦੇ ਨਹੀਂ ਹੁੰਦੇ, ਜਦੋਂ ਜ਼ਰੂਰਤ ਨੂੰ ਤਾਂ ਸਭ ਕੁਛ ਸਭ ਤੋਂ ਪਹਿਲਾਂ ਹੀ ਕਰਨਾ ਪੈਂਦਾ। ਅਤੇ ਹੁਣ ਦੋ ਚਾਰ ਦਿਨਾਂ ਤੋਂ ਨਾ ਇੰਨੀ ਕੁ ਜ਼ਿਆਦਾ ਠੰਡ ਹੋ ਗਈ ਹੈ ਵੀ ਜਿਹੜਾ ਦੂਜਾ ਕੰਬਲ ਅਸੀਂ ਨੋਰਮਲ ਲੈ ਰਹੇ ਸੀ, ਉਹਦੇ ਵਿੱਚ ਰਾਤ ਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ ਅਤੇ ਇੰਨੀ ਹਿੰਮਤ ਨਹੀਂ ਸੀ ਪੈਂਦੀ ਰਾਤ ਨੂੰ ਵੀ ਉੱਠ ਕੇ ਜਾ ਕੇ ਸਟੋਰ 'ਚੋਂ ਵੱਡਾ ਕੰਬਲ ਲਿਆ ਕੇ ਉੱਪਰ ਪਾ ਲਈਏ। ਅਤੇ ਮੈਨੂੰ ਇਹ ਸੀ ਵੀ ਇਹ ਕੰਬਲ 'ਤੇ ਕਵਰ ਚੜ੍ਹਾਏ ਬਿਨਾਂ ਇਹ ਨਾ ਹੀ ਲਈਏ, ਕਿਉਂਕਿ ਕੰਬਲ ਦਾ ਨਾ ਕਵ ਰੰਗ ਜਿਹੜਾ ਬਿਲਕੁਲ ਲਾਈਟ ਹੈ ਅਤੇ ਇਹਨੂੰ ਜਦੋਂ ਅਸੀਂ ਬਿਨਾਂ ਕਵਰ ਤੋਂ ਲੈਂਦੇ ਹਾਂ ਤਾਂ ਬਹੁਤ ਜ਼ਿਆਦਾ ਮੈਲਾ ਜਿਹਾ ਹੋ ਜਾਂਦਾ ਛੇਤੀ ਹੋਈ। ਅਤੇ ਮੈਨੂੰ ਇਹ ਸੀ ਵੀ ਇਹਦਾ ਕਵਰ ਇਸ ਵਾਰ ਚੜ੍ਹਾ ਕੇ ਅਤੇ ਫਿਰ ਹੀ ਇਹਨੂੰ ਲਵਾਂਗੇ। ਅਤੇ ਇਸ ਵਾਰ ਤੁਹਾਨੂੰ ਮੈਂ ਇੱਕ ਵੀਡੀਓ 'ਚ ਦੱਸਿਆ ਵੀ ਸੀ ਵੀ ਇਹ ਕਵਰ ਲਏ ਨੇ ਆਪਾਂ ਕੰਬਲਾਂ ਦੇ। ਇਹ ਕਵਰ ਜਿਹੜਾ ਸੀ ਗਰਮ ਛਾੜਾ ਹੈ ਪੂਰਾ, ਅਤੇ ਇਹ ਲਿਆ ਸੀ ਇਸ ਕੰਬਲ ਵਾਸਤੇ, ਅਤੇ ਇੱਕ ਲਿਆ ਸੀ ਆਪਾਂ ਵੈਲਵਟ ਦਾ ਸ਼ਲੀਲ ਦਾ, ਉਹ ਦੂਜਾ ਕੰਬਲ ਇੱਕ ਨਵਾਂ ਪਿਆ ਹੈ ਆਪਣੇ ਕੋਲ ਅਤੇ ਉਹਦੇ ਲਈ ਲਿਆ ਸੀ। ਅਤੇ ਬਾਕੀ ਨੋਰਮਲ ਕੰਬਲ ਨੇ ਜਿਹੜੇ ਏਸੀ ਥੱਲੇ ਲਈਦੇ ਨੇ, ਤਾਂ ਉਹ ਤਾਂ ਪਏ ਨੇ ਆਪਣੇ ਕੋਲ ਕਾਫੀ ਜ਼ਿਆਦਾ, ਯਾਨੀ ਕਿ ਚਾਰ ਪੰਜ ਤਾਂ ਤੁਹਾਨੂੰ ਪਤਾ ਆਮ ਘਰਾਂ ਦੇ ਵਿੱਚ ਹੁੰਦੇ ਹੀ ਨੇ। ਜੇ ਕੋਈ ਰਿਸ਼ਤੇਦਾਰ ਵਗੈਰਾ ਆ ਜਾਣ ਤਾਂ ਫਿਰ ਲੋੜ ਪੈ ਜਾਂਦੀ ਹੈ, ਤਾਂ ਉਹ ਯੂਜ਼ ਹੋ ਜਾਂਦੇ ਨੇ। ਕਈ ਸਿੰਗਲ ਨੇ, ਕਈ ਡਬਲ ਵੀ ਨੇ। ਅਤੇ ਇਹ ਵਾਲਾ ਕੰਬਲ ਬਹੁਤ ਹੈਵੀ ਹੈ, ਮੋਟਾ ਹੈ। ਜਦੋਂ ਇਹ ਧੁੱਪਦਾ ਹੈ ਤਾਂ ਪਾਣੀ ਨਾਲ ਬਹੁਤ ਜ਼ਿਆਦਾ ਹੈਵੀ ਹੋ ਜਾਂਦਾ। ਇਸ ਕਰਕੇ ਧੋਣਾ ਇਹਨੂੰ ਸੌਖਾ ਨਹੀਂ ਗਾ, ਅਤੇ ਇਸ ਕਰਕੇ ਮੈਨੂੰ ਇਹ ਸੀ ਵੀ ਇਸ ਵਾਰ ਕਵਰ ਚੜ੍ਹਾ ਦਈਏ ਇਹਦੇ 'ਤੇ ਅਤੇ ਫਿਰ ਹੀ ਇਹਨੂੰ ਆਪਾਂ ਯੂਜ਼ ਕਰਾਂਗੇ। ਅਤੇ ਇਹ ਵਿਚਾਰਾ ਇਸ ਵਾਰ ਧੁੱਪ ਵੀ ਦੋ ਵਾਰੀ ਗਿਆ। ਦੀਵਾਲੀ ਤੋਂ ਬਾਅਦ ਜਦੋਂ ਅਸੀਂ ਸਾਫ਼ ਸਫਾਈਆਂ ਕੀਤੀਆਂ ਸੀ, ਉਦੋਂ ਮੈਂ ਦੀਦੀ ਨੂੰ ਕਿਹਾ ਸੀ, ਜਿਹੜੇ ਤਾਂ ਹੈਲਪਰ ਦੀਦੀ ਨੇ ਮੇਰੇ ਵੀ, ਉਹਨਾਂ ਨੂੰ ਵੀ ਮੈਂ ਕਿਹਾ ਇਹਨੂੰ ਧਵਾ ਕੇ ਜਾਇਓ। ਫਿਰ ਉਹ ਦੂਜੇ ਤੀਜੇ ਦਿਨ ਧਵਾ ਗਏ ਸੀ ਅਤੇ ਉਹਨਾਂ ਨੇ ਪਤਾ ਨਹੀਂ ਟੱਬ 'ਚ ਜਿਵੇਂ ਅਸੀਂ ਹੰਘਾਲਤਾ ਅਤੇ ਬਾਹਰ ਕੱਢਿਆ ਨਹੀਂ ਜ਼ਿਆਦਾ, ਅਤੇ ਧੋਤਾ ਸੀ, ਵਧੀਆ ਸੁੱਕ ਗਏ ਸੀ। ਇਹ ਦੋ ਤਿੰਨ ਕੰਬਲ ਧੋਤੇ ਸੀ ਅਸੀਂ ਉੱਦਣ, ਅਤੇ ਕੁਛ ਤਾਂ ਮਸ਼ੀਨ 'ਚ ਸੁੱਕ ਜਾਂਦੇ ਨੇ, ਜਿਹੜੇ ਏਸੀ ਕੰਬਲ ਹੁੰਦੇ ਨੇ, ਉਹ ਬੇਟਾ ਲੈ ਕੇ ਪਿਆ ਜਿਹੜਾ ਰੈੱਡ ਵਾਲਾ, ਉਹ ਤਾਂ ਮਸ਼ੀਨ 'ਚ ਵੀ ਸੁੱਕ ਜਾਂਦੇ ਨੇ, ਨਾਲ ਦੀ ਨਾਲ ਪਾਣੀ ਨੁੱਚੜ ਜਾਂਦਾ ਉਹਨਾਂ ਦਾ। ਅਤੇ ਇਹ ਜਿਹੜੇ ਨੇ ਮਸ਼ੀਨ 'ਚ ਵੀ ਨਹੀਂ ਆਉਂਦੇ। ਅਤੇ ਫਿਰ ਉਹ ਦੀਦੀ ਧਵਾ ਕੇ ਗਏ ਸੀਗੇ, ਅਤੇ ਦੀਦੀ ਨੇ ਪਤਾ ਨਹੀਂ, ਅਸੀਂ ਮੈਂ ਵੀ ਨਾਲ ਹੀ ਲੱਗੀ ਸੀ, ਅਤੇ ਪਤਾ ਨਹੀਂ ਕੀ ਹੋਇਆ, ਸੁੱਕ ਵੀ ਗਏ ਸੀ। ਅਤੇ ਇਹਨਾਂ 'ਚੋਂ ਨਾ ਜਦੋਂ ਬਾਅਦ 'ਚੋਂ ਅਸੀਂ ਤੈਅ ਵਗੈਰਾ ਲਾਉਣ ਲੱਗੇ, ਦੂਜੇ ਦਿਨ ਦੇਖਿਆ ਨਾ, ਅਤੇ ਇੰਨੀ ਜ਼ਿਆਦਾ ਨਾ ਗੰਦੀ ਜਿਹੀ ਸਮੈਲ ਆ ਰਹੀ ਸੀ।
ਇਸ ਕਰਕੇ ਫਿਰ ਮੈਂ ਦੀਦੀ ਨੂੰ ਕਿਹਾ ਵੀ, ਮੈਂ ਕਿਹਾ ਦੀਦੀ ਉਹ ਕੰਬਲ ਦੁਬਾਰਾ ਧੋਣੇ ਪੈਣੇ ਨੇ ਵੀ ਇੰਨੀ ਜ਼ਿਆਦਾ ਸਮੈਲ ਹੈ, ਹੁਣ ਉਹ ਲਿਆ ਨਹੀਂ ਜਾਣਾ ਆਪਣੇ ਤੋਂ ਉੱਪਰ। ਅਤੇ ਉਹ ਕਹਿੰਦੇ ਚਲੋ ਕੋਈ ਨਹੀਂ ਵੀ ਮੈਂ ਫਿਰ ਧਵਾ ਜੂੰਗੀ। ਫਿਰ ਮੈਂ ਉਹਨਾਂ ਨੂੰ ਬੁਲਾਇਆ ਸੀ ਦੁਬਾਰਾ ਅਤੇ ਫਿਰ ਉਹ ਆਏ ਨੇ ਇੱਕ ਦਿਨ ਅਤੇ ਫਿਰ ਇਹਨਾਂ ਨੂੰ ਦੁਬਾਰਾ ਧੋਤਾ ਸੀ। ਫਿਰ ਮੈਂ ਉੱਪਰ ਛੱਤ 'ਤੇ ਪਾਈ ਸੀ ਇਹਨਾਂ ਨੂੰ ਧੁੱਪ 'ਚ ਜ਼ਿਆਦਾ ਖੋਲ੍ਹ ਕੇ ਸਾਰਿਆਂ ਨੂੰ। ਅਤੇ ਹੁਣ ਠੀਕ ਹੈ, ਹੁਣ ਕੋਈ ਸਮੈਲ ਵਗੈਰਾ ਨਹੀਂ ਆਉਂਦੀ। ਅਤੇ ਫਿਰ ਹੁਣ ਕਿਉਂਕਿ ਠੰਡ ਜ਼ਿਆਦਾ ਹੋ ਗਈ ਸੀ ਅਤੇ ਮੈਨੂੰ ਇਹ ਸੀ ਵੀ ਅੱਜ ਮੈਂ ਥੋੜ੍ਹੇ ਜਿਹੇ ਕੰਮ ਕਾਰ ਛੇਤੀ ਨਿਬੇੜ ਲਏ ਸੀ। ਛੇਤੀ ਯਾਨੀ ਕਿ ਇਹ ਹੋ ਜਾਂਦਾ ਕਿਉਂਕਿ ਸਰਦਾਰ ਜੀ ਘਰ ਨਹੀਂ ਸੀ ਅਤੇ ਬੇਟੇ ਨੇ ਵੀ ਅੱਜ ਛੇਤੀ ਰੋਟੀ ਖਾ ਲਈ ਸੀ, ਫਿਰ ਮੈਂ ਵੀ ਖਾ ਲਈ ਟਾਈਮ ਨਾਲ ਹੀ। ਅਤੇ ਉਸ ਤੋਂ ਬਾਅਦ ਮੇਰੇ ਕੋਲ ਹੁਣ ਟਾਈਮ ਹੈਗਾ ਸੀ ਅਤੇ ਮੈਂ ਕਿਹਾ ਚੱਲ ਅੱਜ ਸਾਰੇ ਕੰਮ ਨਿਬੜ ਗਏ ਨੇ ਅਤੇ ਫਟਾਫਟ ਹੁਣ ਮੈਂ ਪਹਿਲਾਂ ਇਹ ਵਾਲਾ ਕੰਮ ਜ਼ਰੂਰੀ ਸੀ ਇਹ ਕਰਾਂ, ਕਿਉਂਕਿ ਦਿਨ 'ਚ ਕਈ ਵਾਰ ਟਾਈਮ ਨਹੀਂ ਲੱਗਦਾ। ਅਤੇ ਰੋਟੀ ਪਾਣੀ ਦਾ ਨਿਬੇੜ ਕੇ ਸ਼ਾਮ ਨੂੰ, ਰਾਤ ਨੂੰ, ਅਤੇ ਉਸ ਤੋਂ ਬਾਅਦ ਮੈਂ ਬਸ ਇਹ ਕੰਬਲ 'ਤੇ ਛਾੜਾ ਚੜ੍ਹਾਇਆ। ਅਤੇ ਉਸ ਤੋਂ ਬਾਅਦ ਵਧੀਆ ਤਰੀਕੇ ਨਾਲ ਮੈਂ ਇਕੱਲੀ ਨੇ ਚੜ੍ਹਾ ਲਿਆ ਸੀ। ਵੈਸੇ ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਮੈਂ ਚੜ੍ਹਾਇਆ, ਤੁਸੀਂ ਵੀ ਸਾਰੇ ਜਣੇ ਜੇ ਇਕੱਲੇ ਹੋ ਘਰ ਦੇ ਵਿੱਚ ਜਾਂ ਉਂਝ ਵੀ ਹੈ ਨਾ, ਨਹੀਂ ਚੜ੍ਹਾਉਣ ਵਾਲਾ ਕੋਈ ਨਾਲ ਸਾਥ ਹੈਗਾ, ਤਾਂ ਤੁਸੀਂ ਇਸ ਤਰੀਕੇ ਨਾਲ ਚੜ੍ਹਾ ਸਕਦੇ ਹੋ। ਮੈਂ ਪਹਿਲਾਂ ਚਾਰੇ ਕੋਨੇ ਜਿਹੜੇ ਨੇ ਕੰਬਲ ਦੇ ਉਹ ਇਕੱਠੇ ਕਰ ਲਏ ਸੀ, ਯਾਨੀ ਕਿ ਕੋਨਿਆਂ ਦੇ ਵਿੱਚ, ਚਾਰੇ ਕੋਨਿਆਂ ਦੇ ਵਿੱਚ ਇਹਨੂੰ ਪਾ ਕੇ ਇੱਕ ਸਾਈਡ 'ਤੇ ਰੱਖ ਲਿਆ ਸੀ। ਉਸ ਤੋਂ ਬਾਅਦ ਮੈਂ ਸੂਈ ਧਾਗੇ ਦੀ ਹੈਲਪ ਨਾਲ ਚਾਰੇ ਕੋਨੇ ਜਿਹੜੇ ਨੇ ਉਹਨਾਂ ਨੂੰ ਟਾਂਕੇ ਲਾ ਦੂੰਗੀ ਅਤੇ ਉਹਦੇ ਨਾਲ ਇਹ ਹੋਏਗਾ ਵੀ ਕੰਬਲ ਇੱਧਰ ਉੱਧਰ ਨਹੀਂ ਖਿਸਕੇਗਾ, ਕੋਨਿਆਂ 'ਚ ਖੜ੍ਹ ਜਾਏਗਾ। ਅਤੇ ਉਸ ਤੋਂ ਬਾਅਦ ਜਿਹੜੀ ਆਪਾਂ ਸਿਲਾਈ ਵਗੈਰਾ ਉਹਦੇ ਉੱਪਰ ਉਹ ਕਰ ਦਾਂਗੇ। ਅਤੇ ਜਿਹੜੀ ਕਹਾਵਤ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੀ ਸ਼ੁਰੂਆਤ 'ਚ ਦੱਸ ਕੇ ਹਟੀ ਹਾਂ, ਉਹ ਮੈਨੂੰ ਅੱਜ ਤਾਂ ਯਾਦ ਆਈ ਸੀ ਕਿਉਂਕਿ ਜਿਵੇਂ ਕਿ ਹੁਣ ਇੱਕ ਨਾ ਵਿਆਹ ਤੋਂ ਪਹਿਲਾਂ ਜਦੋਂ ਮੈਂ ਕੁਆਰੀ ਹੁੰਦੀ ਸੀ ਅਤੇ ਘਰ ਦੇ ਬਹੁਤ ਸਾਰੇ ਕੰਮ ਮੈਂ ਕਰਵਾਉਂਦੀ ਹੁੰਦੀ ਸੀ ਡੈਡੀ ਨਾਲ। ਮੰਮੀ ਨਾਲ ਅਜੇ ਮੈਂ ਘੱਟ ਕਰਵਾਉਂਦੀ ਹੁੰਦੀ ਸੀ ਅਤੇ ਡੈਡੀ ਨਾਲ ਮੇਰੀ ਸ਼ੁਰੂ ਤੋਂ ਬਹੁਤ ਬਣਦੀ ਹੈ। ਅਤੇ ਹੁਣ ਤਾਂ ਵਿਆਹ ਤੋਂ ਬਾਅਦ ਮੰਮੀ ਨਾਲ ਵੀ ਬਹੁਤ ਜ਼ਿਆਦਾ ਬਣਦੀ ਹੈ। ਵੈਸੇ ਤਾਂ ਬਣਦੀ ਤਾਂ ਮੇਰੀ ਦੋਨਾਂ ਨਾਲ ਹੀ ਹੈ, ਡੈਡੀ ਤਾਂ ਮੇਰੀ ਜਿੰਦ ਜਾਨ ਨੇ ਅਤੇ ਮੰਮੀ ਨਾਲ ਵੀ ਮੇਰੀ ਬਹੁਤ ਬਣਦੀ ਸੀ। ਪਰ ਮੈਨੂੰ ਇਹ ਹੁੰਦਾ ਸੀ, ਜਿਵੇਂ ਕਹਿੰਦੇ ਨਹੀਂ ਹੁੰਦੇ ਧੀਆਂ ਨੂੰ ਜ਼ਿਆਦਾ ਪਿਓ ਦਾ ਹੁੰਦਾ, ਅਤੇ ਮੈਂ ਜਿਹੜੀ ਕਿਹੜੀ ਗੱਲ ਮੈਨੂੰ ਮੰਮੀ ਨੇ ਥੋੜ੍ਹਾ ਜਿਹਾ ਵੀ ਡਾਂਟਣਾ ਕਰਨਾ, ਮੈਂ ਡੈਡੀ ਨੂੰ ਦੱਸਣੀ ਕਰਨੀ। ਜਦੋਂ ਡੈਡੀ ਨੇ ਘਰ ਆਉਣਾ, ਉਹਨਾਂ ਨੇ ਕਹਿਣਾ ਕਿਉਂ ਤੂੰ ਕੁੜੀ ਨੂੰ ਗੁੱਸੇ ਹੁੰਦੀ ਹੈ, ਹੈ ਨਾ। ਐਵੇਂ ਕਰਕੇ ਉਹਨਾਂ ਨੇ ਜਦੋਂ ਮੇਰਾ ਪੱਖ ਜਿਹਾ ਪੂਰਨਾ ਕਰਨਾ, ਮੈਂ ਕਹਿਣਾ ਮੇਰੇ ਡੈਡੀ ਤਾਂ ਬੜੇ ਚੰਗੇ ਨੇ, ਮੇਰਾ ਹੀ ਪੱਖ ਪੂਰਦੇ ਨੇ, ਹੈ ਨਾ। ਅਤੇ ਉਸ ਤਰੀਕੇ ਨਾਲ ਵੀ ਅਤੇ ਵੈਸੇ ਵੀ ਮੇਰਾ ਆਪਣੀ ਫੈਮਿਲੀ ਨਾਲ ਉਂਝ ਪਿਆਰ ਬਹੁਤ ਸੀ, ਹੈਗਾ ਸੁੱਖ ਨਾਲ। ਅਤੇ ਉਸ ਤੋਂ ਬਾਅਦ ਡੈਡੀ ਜਿਵੇਂ ਮੇਰੇ ਆਰਮੀ 'ਚੋਂ ਰਿਟਾਇਰ ਨੇ, ਅਤੇ ਦੇਖਾਂਗੀ ਮੈਂ ਅਗਲੀ ਵੀਡੀਓ ਇੱਕ ਇੰਟਰੋਡਕਸ਼ਨ 'ਤੇ ਪਾਵਾਂਗੀ ਹੁਣ ਸਾਰੀ ਫੈਮਿਲੀ ਦੀ, ਅਤੇ ਉਹਦੇ 'ਚ ਤੁਸੀਂ ਜਾਣ ਸਕਦੇ ਹੋ ਸਾਰਾ ਕੁਛ। ਅਤੇ ਉਸ ਤੋਂ ਬਾਅਦ ਨਾ ਜਦੋਂ ਮੰਮੀ ਦੀ ਮੈਂ ਸ਼ਿਕਾਇਤ ਲਾਣੀ ਕਰਨੀ, ਡੈਡੀ ਨੇ ਗੁੱਸੇ ਹੋਣਾ ਕਰਨਾ ਨਾ, ਅਤੇ ਮੇਰਾ ਜਿਵੇਂ ਡੈਡੀ ਨਾਲ ਮੋਹ ਪਿਆਰ ਜਿਹਾ ਜ਼ਿਆਦਾ ਸੀ। ਅਤੇ ਸ਼ੁਰੂ ਤੋਂ ਹੀ ਸਾਡੇ ਘਰ ਡੰਗਰ ਰੱਖੇ ਹੋਏ ਸੀ ਜਦੋਂ ਦੇ ਡੈਡੀ ਆਏ ਹੋਏ ਨੇ ਫੌਜ 'ਚੋਂ ਰਿਟਾਇਰ ਹੋ ਕੇ, ਅਤੇ ਡੰਗਰਾਂ ਦਾ ਵਪਾਰ ਮਤਲਬ ਉਹਨਾਂ ਦਾ ਕੰਮਕਾਰ ਸੀ ਅਤੇ ਡੰਗਰ ਘਰ ਦੇ ਵਿੱਚ ਵੀ ਰੱਖੇ ਹੋਏ ਸੀ। ਅਤੇ ਇੱਕ ਸਾਡੇ ਕੋਲ ਬਲੈਰੋ ਗੱਡੀ ਹੁੰਦੀ ਸੀ ਅਤੇ ਡੈਡੀ ਉਹਦਾ ਗੇੜਾ ਲਾਉਣ ਵੀ ਚਲੇ ਜਾਂਦੇ ਹੁੰਦੇ ਸੀ। ਅਤੇ ਜਦੋਂ ਡੈਡੀ ਨੇ ਚਲੇ ਜਾਣਾ ਕਰਨਾ, ਮੈਂ ਸਾਰੇ ਡੰਗਰ ਡੁੰਗਰ ਸਾਂਭਣੇ ਕਰਨੇ, ਕਿਉਂਕਿ ਦੋਨੇ ਭਰਾ ਛੋਟੇ ਸੀਗੇ, ਇੰਨਾ ਹਜੇ ਉਹ ਕਰਦੇ ਨਹੀਂ ਸੀ। ਜਿਹੜਾ ਮੇਰੇ ਤੋਂ ਛੋਟਾ ਸੀ ਉਹ ਵੀ ਡੰਗਰਾਂ 'ਚ ਵੈਸੇ ਤਾਂ ਵੜ ਗਿਆ ਸੀ। ਮੈਂ ਚੌਥੀ ਪੰਜਵੀਂ ਕੁ 'ਚ ਸੀ ਜਦੋਂ ਮੈਂ ਧਾਰਾਂ ਕੱਢਣੀਆਂ ਸਿੱਖ ਲਈਆਂ ਸੀ। ਇੱਕ ਮੈਨੂੰ ਹਜੇ ਵੀ ਯਾਦ ਹੈ, ਸਾਡੇ ਘਰ ਨਾ ਇੱਕ ਬੂਰੀ ਮੱਝ ਡੈਡੀ ਨੇ ਲਿਆਂਦੀ ਸੀ ਅਤੇ ਉਹ ਮੱਝ ਦੀ ਨਾ ਧਾਰ ਬਹੁਤ ਟਾਈਟ ਹੁੰਦੀ ਸੀ ਅਤੇ ਡੈਡੀ ਨੇ ਨਾ ਮੈਨੂੰ ਉਹਦੇ ਥੱਲੇ ਬਿਠਾ ਦੇਣਾ ਕਰਨਾ ਵੀ ਇਹਨੂੰ ਚੋ, ਅਤੇ ਮੈਂ ਬਸ ਸਾਰਾ, ਮੈਨੂੰ ਲੱਗਦਾ ਡੈਡੀ ਨੇ ਸਾਰੀਆਂ ਗਾਵਾਂ ਮੱਝਾਂ ਚੋ ਲੈਣੀਆਂ ਕਰਨੀਆਂ ਅਤੇ ਮੈਂ ਬਸ ਉਹ ਇਕੱਲੀ ਨੂੰ ਹੀ ਚੋਣਾ ਕਰਨਾ। ਮੈਂ ਡੈਡੀ ਨੂੰ ਕਹਿਣਾ ਕਰਨਾ, ਮੈਂ ਕਿਹਾ ਡੈਡੀ ਮੈਂ ਨਹੀਂ ਧਾਰਾਂ ਸਿੱਖਣੀਆਂ। ਡੈਡੀ ਕਹਿੰਦਾ ਕੋਈ ਨਹੀਂ, ਤੈਨੂੰ ਆ ਜਾਣਗੀਆਂ। ਅਤੇ ਉਹ ਉਸ ਟਾਈਮ ਤੋਂ ਮੈਂ ਮਤਲਬ ਸਿੱਖਦੀ ਸਿੱਖਦੀ ਧਾਰਾਂ ਮੈਨੂੰ ਬਹੁਤ ਵਧੀਆ ਕੱਢਣੀਆਂ ਆ ਗਈਆਂ, ਹੈ ਨਾ ਜੀ। ਅਤੇ ਹੁਣ ਵੀ ਮੈਨੂੰ ਜੇ ਕੋਈ ਪੰਜ ਸੱਤ ਡੰਗਰ ਰੱਖ ਦੇ ਅਤੇ ਜਾਂ ਮੈਂ ਸਾਂਭਣ ਦੀ ਕੋਸ਼ਿਸ਼ ਕਰਾਂ ਤਾਂ ਮੈਂ ਆਰਾਮ ਨਾਲ ਪੰਜ ਦਸ ਡੰਗਰ ਸਾਂਭ ਸਕਦੀ ਹਾਂ। ਅਤੇ ਮੈਂ ਅਤੇ ਮੇਰਾ ਜਿਹੜਾ ਮੇਰੇ ਤੋਂ ਛੋਟਾ ਭਰਾ ਹੈ, ਉਹ ਅਸੀਂ ਦੋਨੇ ਪੂਰੀ ਲਾ ਲੈਂਦੇ ਹੁੰਦੇ ਸੀ ਰੇਸ। ਅਸੀਂ ਕਹਿਣਾ ਕਰਨਾ ਇੰਨੀਆਂ ਮੱਝਾਂ ਤੇਰੀਆਂ ਨੇ, ਆਹ ਪੰਜ ਤੇਰੀਆਂ ਨੇ, ਪੰਜ ਮੇਰੀਆਂ ਨੇ। ਜੇ ਕੋਈ ਡੈਡੀ ਨੇ ਨਵੀਂ ਲਿਆਉਣੀ ਕਰਨੀ, ਉਹਨੇ ਕਹਿਣਾ ਕਰਨਾ ਤੂੰ ਚੋ ਇਹਨੂੰ, ਮੈਂ ਕਹਿਣਾ ਕਰਨਾ ਤੂੰ ਚੋ ਇਹਨੂੰ। ਅਤੇ ਐਵੇਂ ਕਰਦਿਆਂ ਕਰਦਿਆਂ ਸਾਡਾ ਬਹੁਤ ਮਤਲਬ ਵਧੀਆ ਟਾਈਮ ਲੰਘਿਆ ਪਿੱਛੇ। ਯਾਨੀ ਕਿ ਡੰਗਰਾਂ ਦੇ ਮਾਮਲੇ 'ਚ ਤਾਂ ਮੈਂ ਪੂਰੀ ਐਕਸਪਰਟ ਹੋ ਗਈ ਸੀ। ਡੈਡੀ ਨੂੰ ਫਿਕਰ ਨਹੀਂ ਸੀ ਹੁੰਦਾ ਮੇਰੇ ਸਿਰ 'ਤੇ ਵੀ, ਚਾਹੇ ਉਹ ਛੱਡ ਕੇ ਜਿਵੇਂ ਗੇੜਾ ਗੂੜਾ ਲਾਉਣ ਚਲੇ ਜਾਂਦੇ ਸੀ ਜਾਂ ਬਾਹਰ ਅੰਦਰ ਵੀ ਕਈ ਵਾਰ ਡੰਗਰ ਵੱਛਾ ਹੋਰ ਦੇਖਣ ਚਲੇ ਜਾਂਦੇ ਸੀ, ਜਿਵੇਂ ਖਰੀਦਣਾ ਹੁੰਦਾ ਸੀ, ਵੇਚਣਾ ਹੁੰਦਾ ਸੀ, ਉਸ ਤਰੀਕੇ ਨਾਲ ਤਾਂ ਫਿਰ ਉਹਨਾਂ ਨੂੰ ਫਿਕਰ ਨਹੀਂ ਸੀ ਹੁੰਦਾ। ਮੈਂ ਸੰਨੀ ਵਗੈਰਾ ਵੀ ਕਰ ਦੇਣੀ ਕਰਨੀ, ਪੱਠੇ ਵੀ ਪਾ ਪੂ ਦੇਣੇ ਕਰਨੇ, ਧਾਰਾਂ ਵਗੈਰਾ ਕੱਢ ਲੈਣੀਆਂ ਕਰਨੀਆਂ, ਗੋਹਾ ਕੂੜਾ ਸਭ ਕੁਛ ਕਰ ਲਈਦਾ ਸੀ। ਅਤੇ ਮੈਂ ਨਾ ਬਸ ਜਿਵੇਂ ਡੈਡੀ ਮੈਨੂੰ ਵੱਡਾ ਮੁੰਡਾ ਹੀ ਕਹਿੰਦੇ ਹੁੰਦੇ ਨੇ ਆਪਣਾ, ਅਤੇ ਮੈਂ ਉਸ ਤਰੀਕੇ ਨਾਲ ਹੀ ਯਾਨੀ ਕਿ ਘਰ ਦੇ ਵਿੱਚ ਰਹੀ ਆਪਣੇ ਪੇਕੇ ਘਰ, ਹੈ ਨਾ। ਅਤੇ ਫਿਰ ਮੈਂ ਵੀ ਉਸ ਮਤਲਬ ਹਿਸਾਬ ਨਾਲ ਪੂਰੀ ਜ਼ਿੰਮੇਵਾਰੀ ਸਾਂਭਣੀ ਕਰਨੀ ਵੀ ਮੈਨੂੰ ਡੈਡੀ ਨੇ ਕਿਹਾ ਵੀ ਮੈਂ ਡੰਗਰ ਸਾਂਭਣੇ ਨੇ, ਮੈਂ ਸਾਂਭਣੇ ਨੇ। ਪੜ੍ਹਾਈ ਸੁੱਖ ਨਾਲ ਵਧੀਆ ਸੀ ਮੇਰੀ ਜਦੋਂ ਤੱਕ ਮੈਂ ਪੜ੍ਹਾਈ ਕਰਦੀ ਰਹੀ ਹਾਂ। ਵੈਸੇ ਤਾਂ ਮੈਨੂੰ ਕੋਈ ਕੰਮ ਕਾਰ ਉਹਨਾਂ ਨੇ ਘਰਦਿਆਂ ਨੇ ਨਹੀਂ ਲਾਇਆ। ਅਤੇ ਡੈਡੀ ਜਿਵੇਂ ਆਰਮੀ 'ਚ ਸੀ ਤਾਂ ਮੈਂ ਆਰਮੀ ਸਕੂਲ 'ਚ ਹੀ ਪੜ੍ਹੀ ਹਾਂ। ਅਤੇ ਮੰਮੀ ਵੀ ਕੋਈ ਮੈਨੂੰ ਘਰ ਦਾ ਕੰਮ ਇੰਨਾ ਨਹੀਂ ਸੀ ਕਹਿੰਦੇ ਹੁੰਦੇ, ਮੰਮੀ ਆਪ ਹੀ ਕਰ ਲੈਂਦੇ ਹੁੰਦੇ ਸੀ। ਮੰਮੀ ਨੇ ਬਥੇਰਾ ਕੰਮ ਕਰਵਾਇਆ ਮੇਰੀ ਨੇ ਡੰਗਰਾਂ ਦਾ ਡੈਡੀ ਨਾਲ। ਹੁਣ ਤਾਂ ਚਲੋ ਤੁਹਾਨੂੰ ਪਤਾ ਉਮਰ ਦੇ ਹਿਸਾਬ ਨਾਲ ਗੋਡੇ ਗੁੱਡੇ ਰਹਿ ਜਾਂਦੇ ਨੇ ਬੰਦੇ ਦੇ, ਹੈ ਨਾ। ਯਾਨੀ ਕਿ ਸ਼ਹਿਰ 'ਚ ਰਹਿ ਕੇ ਵੀ ਅਸੀਂ, ਵੈਸੇ ਤਾਂ ਸ਼ਹਿਰ 'ਚ ਰਹਿੰਦੇ ਹਾਂ ਅਤੇ ਸ਼ਹਿਰ 'ਚ ਰਹਿ ਕੇ ਵੀ ਅਸੀਂ ਪੂਰਾ ਮਤਲਬ ਪਿੰਡਾਂ ਵਾਲਾ ਕੰਮ ਸਾਰਾ ਕੀਤਾ। ਮੰਮੀ ਮੇਰੀ ਨੇ ਗੋਹੇ ਵੀ ਪੱਥੇ ਨੇ, ਅਸੀਂ ਵੀ ਚਲੇ ਜਾਂਦੇ ਹੁੰਦੇ ਸੀ ਪੱਥਣ ਵਗੈਰਾ, ਸਾਰਾ ਕੁਛ ਕੀਤਾ। ਯਾਨੀ ਕਿ ਜਦੋਂ ਡੈਡੀ ਰਿਟਾਇਰ ਹੋ ਕੇ ਆਏ ਨੇ ਉੱਥੋਂ, ਤਾਂ ਉਸ ਤੋਂ ਬਾਅਦ ਨਾ ਮੈਂ ਤੁਹਾਨੂੰ ਆਹ ਜਿਹੜੀ ਕਹਾਵਤ ਸੀ ਉਹਦੀ ਗੱਲ ਦੱਸਣ ਲੱਗੀ ਸੀ ਤਾਂ ਗੱਲਾਂ ਹੋਰ ਹੀ ਚੱਲ ਗਈਆਂ ਆਪਣੀਆਂ। ਅਤੇ ਮੈਂ ਨਾ ਸਾਰਾ ਕੰਮ ਕੁੰਮ ਨਿਬੇੜ ਕੇ ਸ਼ਾਮ ਨੂੰ ਨਹਾਉਣਾ ਕਰਨਾ, ਹੈ ਨਾ। ਅਤੇ ਮੰਮੀ ਮੇਰੀ ਨੇ ਆਖਣਾ ਕਰਨਾ, ਲੈ ਉੱਤੋਂ ਪਈਆਂ ਤਰਕਾਲਾਂ, ਕੁਚੱਜੀ ਮਾਰੇ ਛਾਲਾਂ। ਮੈਨੂੰ ਉਹ ਗੱਲ ਯਾਦ ਆ ਗਈ ਵੀ ਜਦੋਂ ਮੰਮੀ ਮੰਮੀ ਨੂੰ ਮੈਂ ਪੁੱਛਣਾ ਕਰਨਾ ਇਹਦਾ ਕੀ ਮਤਲਬ ਹੈ, ਮੰਮੀ ਨੇ ਕਹਿਣਾ ਕਰਨਾ ਸਾਰੇ ਕੰਮ ਜਦੋਂ ਐਨ ਮੌਕੇ 'ਤੇ ਆਂਦੀ ਤਰਕਾਲਾਂ ਪੈ ਜਾਂਦੀਆਂ ਨੇ, ਫਿਰ ਕੁਚੱਜੀ ਹੁੰਦੀ ਹੈ ਜਿਹੜੀ ਉਹ ਛਾਲਾਂ ਮਾਰਨ ਲੱਗ ਜਾਂਦੀ, ਉਹ ਕੰਮ ਤੇਰਾ ਬਣਿਆ, ਹੈ ਨਾ। ਅਤੇ ਤੁਸੀਂ ਦੱਸਿਓ ਵੀ ਇਸ ਕਹਾਵਤ ਦਾ ਕੀ ਮੀਨਿੰਗ ਹੈ, ਪੰਜਾਬੀ ਕਹਾਵਤ ਹੈ ਇਹ, ਅਤੇ ਦੱਸਿਓ ਤੁਸੀਂ ਆਪਣੇ ਤਰੀਕੇ ਨਾਲ ਵੀ ਕੀ ਮੀਨਿੰਗ ਹੈ ਇਹਦਾ। ਅਤੇ ਅਗਲੇ ਜਿਹੜੀ ਵਲੋਗ ਆਏਗਾ ਉਹਦੇ 'ਚ ਮੈਂ ਦੱਸੂੰਗੀ, ਜਿਹੜੇ ਵੀਰ ਭਰਾਵਾਂ ਨੇ ਇਹਦਾ ਸਹੀ ਉੱਤਰ ਦਿੱਤਾ ਆਪਾਂ ਨਾਮ ਲਵਾਂਗੇ ਉਹਨਾਂ ਦੇ।
ਅਤੇ ਮੈਨੂੰ ਉਹ ਗੱਲ ਤਾਂ ਰਾਤ ਚੇਤਾ ਆ ਗਈ ਜਦੋਂ ਮੈਂ ਕੰਬਲ 'ਤੇ ਛਾੜਾ ਚਾੜ੍ਹ ਰਹੀ ਸੀ ਵੀ ਹੁਣ ਜਦੋਂ ਐਨ ਲੋੜ ਪੈ ਗਈ ਕੰਬਲ ਦੀ ਸਾਨੂੰ, ਅਤੇ ਹੁਣ ਮੈਂ ਉੱਤੇ ਛਾੜਾ ਚੜ੍ਹਾ ਰਹੀ ਹਾਂ, ਉਹੀ ਕੰਮ ਬਣ ਗਿਆ ਮੇਰੇ ਨਾਲ ਤਾਂ। ਉੱਤੋਂ ਪਈਆਂ ਤਰਕਾਲਾਂ ਅਤੇ ਕੁਚੱਜੀ ਮਾਰੇ ਛਾਲਾਂ। ਜਦੋਂ ਮੈਨੂੰ ਲੋੜ ਐਨ ਕੰਬਲ ਦੀ ਤਾਂ ਹੁਣ ਮੈਂ ਇੱਥੇ ਛਾੜੇ ਚਾੜ੍ਹ ਰਹੀ ਹਾਂ। ਛਾੜੇ ਚਾੜ੍ਹਨ ਨੂੰ ਤਾਂ ਕਈ ਦਿਨਾਂ ਦਾ ਲੈ ਕੇ ਰੱਖਿਆ ਹੋਇਆ ਸੀ ਅਤੇ ਵੈਸੇ ਵੀ ਮੈਂ ਧੋ ਕੇ ਰੱਖਤਾ ਸੀ ਇਹ, ਅਤੇ ਮੈਨੂੰ ਇਹ ਸੀ ਬਸ ਚੜ੍ਹਾਉਂਦੇ ਹਾਂ, ਅੱਜ ਚੜ੍ਹਾਉਂਦੇ ਹਾਂ, ਕੱਲ੍ਹ ਚੜ੍ਹਾਉਂਦੇ ਹਾਂ, ਇੰਨੀ ਕੋਈ ਹੈ ਨਹੀਂ ਸੀ ਠੰਡ। ਅਤੇ ਹਜੇ ਦੂਜੇ ਜਿਹੜਾ ਕੰਬਲ ਨੋਰਮਲ ਆਪਣੇ ਕੋਲ ਉਹਦੇ ਨਾਲ ਸਰੀ ਜਾ ਰਿਹਾ ਸੀ, ਪਰ ਆਹ ਥੋੜ੍ਹੇ ਕੁ ਦਿਨ ਹੋ ਗਏ, ਤਿੰਨ ਚਾਰ ਪੰਜ ਦਿਨਾਂ ਤੋਂ ਜ਼ਿਆਦਾ ਠੰਡ ਜਿਹੀ ਹੋ ਗਈ, ਉਦੋਂ ਦਾ ਮੈਨੂੰ ਲੱਗ ਰਿਹਾ ਸੀ ਵੀ ਹੁਣ ਛਾੜਾ ਚੜ੍ਹਾ ਲਿੱਤਾ ਜਾਵੇ ਤਾਂ ਵਧੀਆ। ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਐਨ ਵਧੀਆ ਤਰੀਕੇ ਨਾਲ ਚਾਰੇ ਪਹਿਲਾਂ ਗੁੱਠਾਂ ਸੀ ਲਈਆਂ ਸੀ, ਫਿਰ ਜਿਹੜੀ ਜਿੱਪ ਵਾਲੀ ਸਾਈਡ ਸੀ ਉਹ ਮੈਂ ਚੰਗੀ ਤਰ੍ਹਾਂ ਨਾਲ ਨਾ ਜਿਵੇਂ ਵੀ ਸੈਂਟਰ ਵਾਲੀ ਹੁੰਦੀ ਹੈ ਵਿਚਕਾਰ ਜੇ, ਉਹ ਸੀ ਲਈ ਸੀਗੀ ਕੰਬਲ ਦੀ। ਅਤੇ ਉਸ ਤੋਂ ਬਾਅਦ ਮੈਂ ਜਿਹੜੀਆਂ ਸਾਈਡਾਂ ਹੁੰਦੀਆਂ ਨੇ ਕੰਬਲ ਦੀਆਂ, ਉੱਥੇ ਸਾਰੇ ਪਾਸੇ ਯਾਨੀ ਕਿ ਤਿੰਨ ਤਿੰਨ ਚਾਰ ਚਾਰ ਟਾਂਕੇ ਲਾਤੇ ਸੀ ਮੈਂ, ਕਿਉਂਕਿ ਇਹ ਕੰਬਲ ਨਾ ਕਈ ਵਾਰ ਇਕੱਠੇ ਹੋ ਜਾਂਦੇ ਨੇ ਵਿੱਚ ਅਤੇ ਛਾੜਾ ਛਾੜਾ ਹੀ ਹੱਥ 'ਚ ਰਹਿ ਜਾਂਦਾ ਅਤੇ ਵਿੱਚ ਕੰਬਲ ਆਉਂਦੇ ਨਹੀਂ ਗੇ। ਇਸ ਕਰਕੇ ਮੈਂ ਇਸ ਤਰੀਕੇ ਨਾਲ ਸੀਤਾ ਤਾਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਮੈਂ ਦੋਨੇ ਸਾਈਡਾਂ ਜਿਹੜੀਆਂ ਆਪਾਂ ਉੱਪਰ ਲੈਣੀਆਂ ਹੁੰਦੀਆਂ ਅਤੇ ਜਾਂ ਪਿਛਲੀ ਸਾਈਡ ਪੈਰਾਂ ਵਾਲੀ ਸਾਈਡ ਹੁੰਦੀਆਂ ਨੇ, ਉਹ ਸੀ ਲਈਆਂ ਸੀ ਅਤੇ ਫਿਰ ਸਾਈਡਾਂ 'ਤੇ ਟਾਂਕੇ ਲਾ ਲਏ ਸੀ। ਉਸ ਤੋਂ ਬਾਅਦ ਮੈਂ ਜਿਹੜੇ ਇੱਧਰਲੀ ਸਾਈਡ ਵਾਲੀ ਉਰਲੀ ਸਾਈਡ ਸੀ ਪੈਰਾਂ ਵਾਲੀ, ਉਹ ਵਾਲੀ 'ਤੇ ਮੈਂ ਚੰਗੀ ਤਰ੍ਹਾਂ ਤਰੋਪੇ ਭਰਤੇ ਸੀ। ਮੈਨੂੰ ਇਹ ਸੀ ਵੀ ਕੰਬਲ ਬਸ ਵਿੱਚ ਇਕੱਠਾ ਨਾ ਹੋਵੇ, ਕਿਉਂਕਿ ਫਿਰ ਬੋਲਣ ਲੱਗ ਜਾਂਦੇ ਨੇ ਸਰਦਾਰ ਜੀ ਵੀ ਅਤੇ ਬੇਟਾ ਵੀ ਬੋਲਣ ਲੱਗ ਜਾਂਦਾ। ਉਹ ਤਾਂ ਰਾਤ ਕਾਹਲਾ ਬੜਾ ਪੈ ਗਿਆ ਜਦੋਂ ਮੈਂ ਕੰਬਲ 'ਤੇ ਛਾੜਾ ਵਗੈਰਾ ਚੜ੍ਹਾ ਰਹੀ ਸੀ, ਓਨਾ ਚਿਰ ਤਾਂ ਉਹ ਸੁੱਤਾ ਰਿਹਾ ਰੋਟੀ ਰੂਟੀ ਖਾ ਕੇ, ਕਿਉਂਕਿ ਸਵੇਰੇ ਟਾਈਮ ਨਾਲ ਉੱਠ ਕੇ ਸਕੂਲ ਜਿਵੇਂ ਚਲੇ ਜਾਂਦੇ ਨੇ ਹੈ ਨਾ ਬੱਚੇ। ਉਸ ਤੋਂ ਬਾਅਦ ਆਉਂਦਾ ਪੌਣੇ ਚਾਰ ਵਜੇ, ਫਿਰ ਖੇਡਣ ਖੁੱਡਣ ਚਲਾ ਜਾਂਦਾ, ਰੋਟੀ ਪਾਣੀ ਜੇ ਖਾਣਾ ਹੁੰਦਾ ਖਾ ਲੈਂਦਾ, ਕਈ ਵਾਰ ਨਹੀਂ ਵੀ ਖਾਂਦਾ ਆਣ ਕੇ ਵੀ, ਅਤੇ ਉਵੇਂ ਭੱਜ ਜਾਂਦਾ ਖੇਡਣ ਦਾ, ਇਹਨੂੰ ਲਾਲਚ ਪੈ ਜਾਂਦਾ। ਅਤੇ ਕੁਛ ਠੰਡ ਹੈ, ਠੰਡ ਕਰਕੇ ਛੇਤੀ ਹੋਈ ਫਿਰ ਚਾਰ ਕੁ ਵਜੇ ਚਲਾ ਜਾਂਦਾ ਖੇਡਣ ਅਤੇ ਫਿਰ ਆ ਜਾਂਦਾ ਪੰਜ ਸਾਢੇ ਪੰਜ ਵਜੇ। ਉਸ ਤੋਂ ਬਾਅਦ ਫਿਰ ਇਹਨੂੰ ਇਹ ਹੁੰਦਾ ਵੀ ਮੈਂ ਕੰਮ ਕੁਮ ਕਰ ਲਾਂ ਸਕੂਲ ਦਾ, ਅਤੇ ਫਿਰ ਆਪਣਾ ਰੋਟੀ ਪਾਣੀ ਖਾ ਲੈਂਦਾ। ਕੱਲ੍ਹ ਤਾਂ ਜਦੋਂ ਆਇਆ ਸ਼ਾਮ ਨੂੰ ਖੇਡ ਖੂਡ ਕੇ ਤਾਂ ਰੋਟੀ ਮੰਗਣ ਲੱਗ ਗਿਆ ਸੀ ਉਸ ਟਾਈਮ ਹੀ, ਕਿਉਂਕਿ ਇਹਨੇ ਦੁਪਹਿਰੇ ਆਣ ਕੇ ਰੋਟੀ ਨਹੀਂ ਸੀ ਖਾਧੀ। ਅਤੇ ਮੈਂ ਕਿਹਾ ਚੱਲ ਮੈਂ ਟਾਈਮ ਨਾਲ ਹੀ ਬਣਾ ਦਿੰਦੀ ਹਾਂ ਤੈਨੂੰ ਅਤੇ ਨਾਲੇ ਮੈਂ ਵੀ ਖਾ ਲੈਂਦੀ ਹਾਂ, ਅਤੇ ਇਸ ਕਰਕੇ ਫਿਰ ਇਹ ਕੰਮ ਮੇਰਾ ਅੱਜ ਨਿਬੜ ਗਿਆ। ਵੈਸੇ ਵੀ ਲੋੜ ਸੀ ਕੰਬਲ ਦੀ ਹੁਣ। ਅਤੇ ਪਹਿਲੇ ਉਹ ਫਿਰ ਓਨਾ ਚਿਰ ਸੌਂ ਗਿਆ ਸੀ ਅਤੇ ਮੈਨੂੰ ਕਹਿੰਦਾ ਨੌ ਕੁ ਵਜੇ ਮੈਨੂੰ ਉਠਾ ਦਿਓ ਅਤੇ ਮੈਂ ਕੰਮ ਕਰੂੰਗਾ ਉੱਠ ਕੇ। ਅਤੇ ਪਰ ਓਨਾ ਚਿਰ ਉਹ ਆਪ ਹੀ ਫਿਰ ਵਿੱਚ ਜੇ ਉੱਠ ਗਿਆ ਸੀ, ਅਤੇ ਉੱਠ ਕੇ ਜਦੋਂ ਉਹਨੇ ਦੇਖਿਆ ਵੀ ਇਹ ਕੰਬਲ ਮੰਮਾ ਸੀ ਰਹੇ ਨੇ, ਕਰ ਰਹੇ ਨੇ, ਅਤੇ ਫਿਰ ਉਹ ਟੱਪਣ ਲੱਗ ਗਿਆ, ਮੰਮਾ ਮੈਂ ਨਹੀਂ ਇਹ ਕੰਬਲ ਲੈਣਾ ਹੈਗਾ, ਮੈਂ ਤਾਂ ਉਹੀ ਲੈਣਾ ਜਿਹੜਾ ਮੈਂ ਲੈ ਰਿਹਾ, ਮੇਰਾ ਤਾਂ ਉਹੀ ਫੇਵਰੇਟ ਹੈ, ਤੁਸੀਂ ਇਹ ਲੈ ਲਓ। ਮੈਂ ਕਿਹਾ ਤੂੰ ਰਾਤ ਨੂੰ ਠੰਡ 'ਚ ਉਹ ਥੋੜ੍ਹਾ ਲਏਗਾ। ਕਹਿੰਦਾ ਨਹੀਂ ਮੈਂ ਤਾਂ ਉਹੀ ਲੈ ਲੂੰਗਾ, ਮੈਨੂੰ ਨਹੀਂ ਆਹ ਚੰਗਾ ਲੱਗ ਰਿਹਾ ਜਿਹੜਾ ਤੁਸੀਂ ਲੈ ਰਹੇ ਹੋ, ਇਹਨੂੰ ਮੈਂ ਕਿਤੇ ਜਾ ਕੇ ਰੱਖ ਆਊਂਗਾ। ਮੈਂ ਕਿਹਾ ਐਵੇਂ ਕਿਵੇਂ ਰੱਖ ਆਏਂਗਾ? ਅਤੇ ਐਵੇਂ ਕਰਦਿਆਂ ਕੁਰਦਿਆਂ ਉਹਨੂੰ ਤਾਂ ਇਹ ਪਸੰਦ ਹੀ ਨਹੀਂ ਸੀ ਆ ਰਿਹਾ। ਪਤਾ ਨਹੀਂ ਜਿਵੇਂ ਹੁਣ ਆਦਤ ਨਹੀਂ ਪੈ ਗਈ ਉਹਨੂੰ ਇੱਕ ਕੰਬਲ ਲੈਣ ਦੀ, ਅਤੇ ਆਪਾਂ ਨੂੰ ਜਿਵੇਂ ਉਹੀ ਫੇਵਰੇਟ ਚੀਜ਼ ਲੱਗਣ ਲੱਗ ਜਾਂਦੀ ਜਿਹੜੀ ਆਪਾਂ ਇਸਤੇਮਾਲ ਕਰਨ ਲੱਗ ਜਾਈਏ, ਅਤੇ ਉਹਨੂੰ ਹੁਣ ਉਹ ਪਸੰਦ ਹੈ, ਅਤੇ ਉਹਨੂੰ ਵਿਚਾਰੇ ਨੂੰ ਰੱਖ ਕੇ ਨਾ ਆਵੇ। ਮੈਂ ਕਿਹਾ ਚੱਲ ਇਹਨੂੰ ਇਕੱਠਾ ਕਰ, ਅਤੇ ਮੈਂ ਕਿਹਾ ਇਹਨੂੰ ਜਾ ਕੇ ਨਾ ਸਟੋਰ 'ਚ ਰੱਖ ਆ ਹੁਣ। ਕਹਿੰਦਾ ਨਾ ਮੈਂ ਨਹੀਂ ਰੱਖ ਕੇ ਆਉਣਾ, ਵਿਚਾਰਾ ਕੀ ਕਹੇਗਾ, ਹੁਣ ਤੱਕ ਤੁਸੀਂ ਮੈਨੂੰ ਲੈਂਦੇ ਰਹੇ ਹੋ ਅਤੇ ਹੁਣ ਤੁਸੀਂ ਨਵਾਂ ਕੰਬਲ ਲੈਣ ਲੱਗੇ ਹੋ ਦੂਜਾ, ਅਤੇ ਹੁਣ ਮੈਨੂੰ ਤੁਸੀਂ ਨਹੀਂ ਲਓਗੇ। ਮੈਂ ਕਿਹਾ ਤੂੰ ਜ਼ਿਆਦੀਆਂ ਕਹਾਣੀਆਂ ਨਾ ਸੁਣਾ ਮੈਨੂੰ, ਮੈਂ ਕਿਹਾ ਚੁੱਪ ਕਰਕੇ ਇਹਨੂੰ ਸਟੋਰ 'ਚ ਰੱਖ ਕੇ ਆ।
ਅਤੇ ਫਿਰ ਮਸਾਂ ਹੀ ਭੈੜਾ ਜਿਹਾ ਮੂੰਹ ਬਣਾ ਕੇ ਫਿਰ ਇਹਨੂੰ ਸਟੋਰ 'ਚ ਰੱਖ ਕੇ ਆਇਆ। ਕਹਿੰਦਾ ਮੈਂ ਬਾਅਦ 'ਚੋਂ ਚੱਕ ਲਿਆਉਣਾ ਰਾਤ ਨੂੰ ਜਾ ਕੇ। ਮੈਂ ਕਿਹਾ ਕੋਈ ਨਹੀਂ, ਚੱਕ ਲਿਆਈ ਫਿਰ ਜਾ ਕੇ। ਅਤੇ ਉਸ ਤੋਂ ਬਾਅਦ ਇੱਥੇ ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਮੈਂ ਸਾਈਡਾਂ ਸੀ ਲਈਆਂ ਸੀ। ਇਹ ਜਿੱਪ ਵਾਲੀ ਸਾਈਡ ਸੀ ਜਿਹੜੀ ਮੈਂ ਤਰੋਪੇ ਭਰ ਰਹੀ ਸੀ। ਅਤੇ ਨਾਲ ਨਾਲ ਮੈਂ ਇੱਕ ਸੀਰੀਅਲ ਚੱਲ ਰਿਹਾ ਸੀ ਟੀ ਵੀ 'ਤੇ, ਉਹ ਵੀ ਦੇਖ ਰਹੀ ਸੀ। ਉਹਦੀ ਵੀ ਬਸ ਆਵਾਜ਼ ਹੀ ਕੰਨਾਂ 'ਚ ਪਈ ਜਾ ਰਹੀ ਸੀ, ਦਿਖ ਤਾਂ ਰਿਹਾ ਨਹੀਂ ਸੀ ਇੱਧਰਲੀ ਸਾਈਡ ਤੋਂ, ਕਿਉਂਕਿ ਕੰਧ ਦੇ ਬਿਲਕੁਲ ਉੱਪਰ ਨਾਲ ਹੀ ਸੀ ਅਤੇ ਟੀ ਵੀ ਲੱਗਾ ਹੋਇਆ, ਅਤੇ ਇੱਧਰਲੀ ਸਾਈਡ ਤੋਂ ਦਿਖਦਾ ਘੱਟ ਹੈ, ਜ਼ਿਆਦਾ ਸਿਰਹਾਣੇ ਵਾਲੀ ਸਾਈਡ ਤੋਂ ਹੀ ਦਿਖਦਾ। ਅਤੇ ਬਸ ਆਵਾਜ਼ਾਂ ਵੂਜਾਂ ਜਿਹੀਆਂ ਸੁਣੀ ਜਾ ਰਹੀ ਸੀ ਨਾਟਕ ਦੀਆਂ। ਅਤੇ ਉਹ ਦੇਖਣ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਜਿਵੇਂ ਸਾਰਾ, ਕਿਉਂਕਿ ਇਸ ਟਾਈਮ ਨਾ ਖੁੱਲ੍ਹਾ ਜਿਹਾ ਟਾਈਮ ਸੀਗਾ ਅਤੇ ਵਧੀਆ ਤਰੀਕੇ ਨਾਲ ਮੇਰਾ ਕੰਬਲ ਸੈੱਟ ਹੋ ਗਿਆ ਅਤੇ ਐਨ ਚਾਰੇ ਕੋਣੇ ਅਤੇ ਚਾਰੇ ਸਾਈਡਾਂ ਵਗੈਰੀਆਂ ਐਨ ਸੈੱਟ ਜਿਹੀਆਂ ਹੋ ਗਈਆਂ ਸੀਗੀਆਂ। ਅਤੇ ਬਸ ਕਹਿੰਦੇ ਨਹੀਂ ਹੁੰਦੇ ਵੀ ਸਾਰਾ ਦਿਨ ਕੋਈ ਨਾ ਕੋਈ ਕੰਮ ਲੱਗੇ ਰਹੀਦਾ, ਕੰਮ ਧੰਦਾ ਮੁੱਕਦਾ ਹੀ ਨਹੀਂ ਸਾਰਾ ਦਿਨ ਲੇਡੀਜ਼ ਦਾ ਤਾਂ। ਸਾਰਾ ਦਿਨ ਇਹੀ ਕੰਮ ਚੱਲਦੇ ਰਹਿੰਦੇ ਨੇ, ਕਦੀ ਆਹ ਕਰ ਲਓ, ਕਦੀ ਉਹ ਕਰ ਲਓ। ਅਤੇ ਸੰਡੇ ਨੂੰ ਧਰਿਆ ਸੀ ਆਪਾਂ ਸਾਗ ਅਤੇ ਅੱਜ ਸਾਗ ਨਾਲ ਹੀ ਆਪਾਂ ਰੋਟੀ ਖਾਧੀ ਸੀ। ਉਹ ਸਗੋਂ ਇਹ ਸੋਮਵਾਰ ਦੀ ਵੀਡੀਓ ਹੈ, ਹੈ ਨਾ, ਅਤੇ ਸੰਡੇ ਵਾਲੀ ਵੀਡੀਓ ਵੀ ਹਜੇ ਐਡਿਟ ਕਰਨ ਵਾਲੀ ਪਈ ਸੀ ਅਤੇ ਉਹ ਐਡਿਟ ਹੋਈ ਨਹੀਂ ਸਾਗ ਵਾਲੀ। ਉਹ ਵੀ ਬਣਾਉਂਗੀ ਹੁਣ ਮੈਂ, ਐਡਿਟ ਕਰੂੰਗੀ ਜਦੋਂ, ਅਤੇ ਉਹ ਵੀ ਫਿਰ ਇਸ ਤੋਂ ਬਾਅਦ ਸ਼ਾਇਦ ਮੈਂ ਅਪਲੋਡ ਕਰਾਂ ਉਹ ਵਾਲੀ ਵੀਡੀਓ ਵੀ। ਅਤੇ ਜੇ ਹੋਰ ਵੀ ਤੁਸੀਂ ਕਿੱਸੇ ਕਹਾਣੀਆਂ ਮੇਰੇ ਪੁਰਾਣੇ ਸੁਣਨੇ ਚਾਹੁੰਦੇ ਹੋ, ਜਿਵੇਂ ਕਿ ਹੈ ਨਾ ਵਿਆਹ ਤੋਂ ਪਹਿਲਾਂ ਦੇ ਭੈਣ ਭਰਾਵਾਂ ਦੇ, ਹੋਰਾਂ ਦੇ, ਵੀ ਕਿਵੇਂ ਅਸੀਂ ਆਪਣਾ ਟਾਈਮ ਕੱਢਿਆ ਪਿੱਛੇ ਅਤੇ ਕਿਵੇਂ ਅਸੀਂ ਪੂਰਾ ਹੈ ਨਾ ਖੱਪ ਪਾਈ ਰੱਖੀ ਹੈ, ਅਤੇ ਦੱਸਿਓ ਜ਼ਰੂਰ ਕਮੈਂਟਾਂ 'ਚ, ਫਿਰ ਆਪਾਂ ਹੋਰ ਵੀ ਆਪਣੀਆਂ ਗੱਲਾਂ ਬਾਤਾਂ ਸ਼ੇਅਰ ਕਰਾਂਗੇ। ਕਈ ਵਾਰ ਨਾ ਮੈਂ ਗੁੱਸੇ ਹੋ ਜਾਣਾ ਕਰਨਾ, ਮੈਂ ਕਹਿਣਾ ਮੈਂ ਨਹੀਂ ਰੋਟੀ ਖਾਣੀ। ਅਤੇ ਜਿਹੜਾ ਮੇਰਾ ਸਭ ਤੋਂ ਛੋਟਾ ਭਰਾ ਹੈ, ਦੋ ਹੀ ਭਰਾ ਨੇ ਮੇਰੇ ਸੁੱਖ ਨਾਲ, ਅਤੇ ਵੱਡੇ ਨੂੰ ਤਾਂ ਇੰਨਾ ਮਤਲਬ ਨਹੀਂ ਸੀ ਉਸ ਟਾਈਮ ਫੀਲ ਹੁੰਦਾ ਹੁੰਦਾ, ਉਹ ਆਪਣਾ ਮਨ ਮਰਜ਼ੀ ਦਾ ਮਾਲਕ ਸੀ, ਉਹਨੇ ਰੋਟੀ ਪਾਣੀ ਖਾਣਾ ਆਪਣਾ, ਅਤੇ ਉਹਨੇ ਕਹਿਣਾ ਕਰਨਾ ਬਸ ਮੇਰੀ ਮੰਜੀ ਛੱਡ ਦਿਓ ਜਾਂ ਮੇਰਾ ਬਿਸਤਰਾ ਛੱਡ ਦਿਓ ਵੀ ਜਦ ਮੈਂ ਰੋਟੀ ਖਾ ਲਈ ਹੈ ਅਤੇ ਮੈਂ ਨਹੀਂ ਹੁਣ ਵੀ ਕਿਸੇ ਦੀ ਗੱਲ ਸੁਣਨੀ, ਮੇਰੀ ਮੰਜੀ 'ਤੇ ਨਾ ਕੋਈ ਬੈਠੋ, ਮੈਂ ਬਸ ਸੌਣਾ ਹੁਣ। ਅਤੇ ਉਹਨੇ ਕਿਸੇ ਨੂੰ ਆਪਣੀ ਮੰਜੀ 'ਤੇ ਨਾ ਬੈਠਣ ਦੇਣਾ ਕਰਨਾ, ਰੋਟੀ ਖਾਣ ਤੋਂ ਬਾਅਦ ਉਹਨੂੰ ਨਾਲ ਦੀ ਨਾਲ ਨੀਂਦਰ ਆ ਜਾਣੀ ਕਰਨੀ, ਉਹਨੇ ਆਖਣਾ ਪਰਾਂ ਹੋ ਜਾਓ ਬਸ ਹੁਣ ਸਾਰੇ ਜਣੇ। ਅਤੇ ਜੇ ਮੈਂ ਗੁੱਸੇ ਹੋ ਜਾਂਦੀ ਹੁੰਦੀ ਸੀ ਤਾਂ ਛੋਟੇ ਬਾਈ ਨੇ ਕਹਿਣਾ ਕਰਨਾ ਚੱਲ ਆ ਜਾ, ਆਪਾਂ ਇਕੱਠੇ ਰੋਟੀ ਖਾਂਦੇ ਹਾਂ, ਆ ਜਾ ਆ ਜਾ ਚੱਲ ਆਪਾਂ। ਉਹਨੇ ਮੈਨੂੰ ਮਨਾ ਮਨੂ ਲੈਣਾ ਕਰਨਾ ਅਤੇ ਉਹਨੇ ਮੈਨੂੰ ਬਿਠਾ ਬਿਠੂ ਕੇ ਰੋਟੀ ਖਵਾਉਣੀ ਕਰਨੀ। ਮੈਂ ਕਿਹਾ ਮੈਂ ਨਹੀਂ ਖਾਣੀ। ਉਹਨੇ ਕਹਿਣਾ ਲੈ ਕਿਉਂ ਨਹੀਂ ਖਾਣੀ ਤੂੰ, ਲੈ ਤੂੰ ਵੀ ਨਹੀਂ ਖਾਣੀ ਫਿਰ ਮੈਂ ਵੀ ਨਹੀਂ ਖਾਣੀ। ਅਤੇ ਉਹਦੇ ਨਾਲ ਸ਼ੁਰੂ ਤੋਂ ਹੀ ਮੇਰਾ ਬਹੁਤ ਜ਼ਿਆਦਾ ਪਿਆਰ ਰਿਹਾ। ਅਤੇ ਹੁਣ ਵੱਡਾ ਜਿਹੜਾ, ਪਹਿਲਾਂ ਤਾਂ ਜਿਵੇਂ ਉਹ ਫੀਲ ਨਹੀਂ ਸੀ ਕਰਦਾ ਹੁੰਦਾ ਇੰਨਾ, ਅਤੇ ਹੁਣ ਉਹ ਵੀ ਸੁੱਖ ਨਾਲ ਹੁਣ ਬੱਚਿਆਂ ਵਾਲਾ ਹੋ ਗਿਆ ਅਤੇ ਹੁਣ ਕਾਫੀ ਜ਼ਿਆਦਾ ਫੀਲ ਕਰਦਾ, ਬਹੁਤ ਜ਼ਿਆਦਾ ਪ੍ਰੇਮ ਪਿਆਰ ਹੈ। ਹੁਣ ਕਾਫੀ ਆਪਣੀ ਮਨੋਂ ਟੈਨਸ਼ਨ ਵੀ ਲੈਂਦਾ ਅਤੇ ਕਾਫੀ ਜ਼ਿਆਦਾ ਫਿਕਰ ਵੀ ਕਰਦਾ ਮੇਰਾ ਵੀ ਸਹੁਰੇ ਘਰ 'ਚ ਕਿਵੇਂ ਹੈ ਕਿਵੇਂ ਨਹੀਂ ਹੈ, ਕੋਈ ਵੀ ਗੱਲਬਾਤ ਹੈ। ਅਤੇ ਯਾਨੀ ਕਿ ਹੁਣ ਕਾਫੀ ਕਹਿੰਦੇ ਨਹੀਂ ਹੁੰਦੇ ਵੀ ਸਮੇਂ ਦੇ ਹਿਸਾਬ ਨਾਲ ਪਹਿਲਾਂ ਬਚਪਨਾ ਹੁੰਦਾ ਅਤੇ ਭੈਣ ਭਰਾਵਾਂ ਨੂੰ ਪਤਾ ਨਹੀਂ ਲੱਗਦਾ ਹੈ ਨਾ ਜੀ, ਅਤੇ ਬਾਅਦ 'ਚੋਂ ਕਹਿੰਦੇ ਹੁੰਦੇ ਨੇ ਜਦੋਂ ਅਲੱਗ ਅਲੱਗ ਹੋ ਜਾਈਏ ਫਿਰ ਭੈਣ ਭਰਾਵਾਂ ਨੂੰ ਪਤਾ ਲੱਗਦਾ ਵੀ ਭੈਣ ਭਰਾ ਚੀਜ਼ ਕੀ ਹੁੰਦੇ ਨੇ।
ਵੈਸੇ ਉਹਦਾ ਸੁਭਾਅ ਐਵੇਂ ਦਾ ਹੀ ਸੀ ਸ਼ੁਰੂ ਤੋਂ ਵੀ ਉਹ ਬਸ ਆਪਣੇ ਕੰਮ ਤੱਕ ਮਤਲਬ ਰੱਖਦਾ ਸੀ, ਇੰਨੀ ਟੈਨਸ਼ਨ ਵਗੈਰਾ ਘਰ ਦੀ ਜਾਂ ਕਿਸੇ ਹੋਰ ਚੀਜ਼ ਦੀ ਨਹੀਂ ਸੀ ਲੈਂਦਾ ਹੁੰਦਾ। ਉਹਨੇ ਬਸ ਆਪਣਾ ਖਾਣਾ ਪੀਣਾ, ਖੇਡਣਾ, ਡੰਗਰ ਵੱਛਾ ਸਾਂਭਣਾ, ਕੋਈ ਕੰਮ ਕਾਰ ਕਰਨਾ ਉਹ ਕਰਨਾ, ਅਤੇ ਬਾਕੀ ਐਵੇਂ ਹੀ ਸੀਗਾ ਉਹਦਾ ਸੁਭਾਅ। ਅਤੇ ਛੋਟੇ ਦਾ ਸੁਭਾਅ ਥੋੜ੍ਹਾ ਜਿਹਾ ਅਲੱਗ ਸੀ, ਉਹ ਮੰਮੀ ਦਾ ਵੀ ਜ਼ਿਆਦਾ ਕਰਦਾ ਸੀ, ਮੇਰਾ ਵੀ ਜ਼ਿਆਦਾ ਕਰਦਾ ਸੀ। ਅਤੇ ਹੁਣ ਸੁੱਖ ਨਾਲ ਦੋਨੇ ਹੀ ਬਹੁਤ ਕਰਦੇ ਨੇ ਸਾਰਿਆਂ ਦਾ, ਸਾਰੀ ਫੈਮਿਲੀ ਦਾ, ਅਤੇ ਸਾਰਾ ਪਰਿਵਾਰ ਇਕੱਠਾ ਹੀ ਹੈ। ਅਤੇ ਬਹੁਤ ਮੈਨੂੰ ਕਈ ਵਾਰ ਉਹ ਦਿਨ ਚੇਤੇ ਆ ਜਾਂਦੇ ਨੇ ਹੈ ਨਾ ਪੁਰਾਣੇ, ਅਤੇ ਕਈ ਵਾਰ ਮਨ ਵੀ ਭਰ ਜਾਂਦਾ ਸੋਚ ਕੇ ਹੈ ਨਾ ਵੀ ਕਹਿੰਦੇ ਨਹੀਂ ਹੁੰਦੇ ਧੀਆਂ ਨੂੰ ਕਿੱਥੋਂ ਕਿੱਥੇ ਆਣ ਕੇ ਰਹਿਣਾ ਪੈਂਦਾ ਹੁੰਦਾ, ਨਾ ਚਾਹੁੰਦੇ ਹੋਏ ਵੀ ਆਪਾਂ ਨੂੰ ਇੱਕ ਘਰ ਗ੍ਰਸਤੀ ਆਪਣੀ ਅਲੱਗ ਵਸਾਉਣੀ ਪੈ ਜਾਂਦੀ ਹੈ। ਅਤੇ ਇਹ 'ਚ ਵੀ ਚਲੋ ਆਪਾਂ ਖੁਸ਼ ਹਾਂ ਵੀ ਘਰ ਗ੍ਰਸਤੀ ਵੀ ਹੈ ਨਾ ਜਦੋਂ ਆਪਣੀ ਵਸ ਜਾਂਦੀ ਹੈ ਤਾਂ ਆਪਾਂ ਨੂੰ ਵੀ ਫਿਰ ਉਹਦੇ ਨਾਲ ਵੀ ਪਿਆਰ ਹੋ ਜਾਂਦਾ ਅਤੇ ਆਪਾਂ ਨੂੰ ਇਹ ਹੁੰਦਾ ਵੀ ਹੁਣ ਆਪਣੀ ਜ਼ਿੰਦਗੀ ਇਹੀ ਹੈ। ਹੁਣ ਜਿਵੇਂ ਜਾਈਦਾ ਉੱਥੇ ਤਾਂ ਇਹੀ ਫਿਕਰ ਰਹਿੰਦਾ ਵੀ ਘਰ ਕੀ ਹੁੰਦਾ ਹੋਣਾ, ਘਰ ਇਨ ਸਰਦਾਰ ਜੀ ਨੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ, ਜਾਂ ਸੌ ਗੱਲਾਂ ਹੋਰ, ਮੇਰਾ ਆਹ ਕੰਮ ਰਹਿ ਗਿਆ, ਮੇਰਾ ਉਹ ਕੰਮ ਰਹਿ ਗਿਆ। ਵੈਸੇ ਤਾਂ ਹੁਣ ਮੈਂ ਤਾਂ ਹੀ ਡੰਗਰ ਵੱਛਾ ਇੱਥੇ ਰੱਖਦੀ ਨਹੀਂ, ਕਿਉਂਕਿ ਸਰਦਾਰ ਜੀ ਹੁਣ ਜਿਵੇਂ ਬਾਹਰ ਕੰਮ ਕਰਦੇ ਨੇ। ਮੈਂ ਕਈ ਵਾਰ ਕਹਿੰਦੀ ਹੁੰਦੀ ਹਾਂ ਮੇਰਾ ਦਿਲ ਕਰਦਾ ਵੀ ਮੈਂ ਡੰਗਰ ਰੱਖ ਲਾਂ, ਇੱਥੇ ਰੱਖੇ ਵੀ ਰੱਖੇ ਨੇ ਮੈਂ ਡੰਗਰ ਥੋੜ੍ਹੇ ਕੁ ਚਿਰ, ਅਤੇ ਫਿਰ ਜਦੋਂ ਇਹ ਬਾਹਰ ਕੰਮ ਕਰਨ ਲੱਗ ਗਏ ਸੀਗੇ ਤਾਂ ਫਿਰ ਮੈਂ ਉਸ ਤੋਂ ਬਾਅਦ ਡੰਗਰਾਂ ਦਾ ਕੰਮ ਛੱਡਤਾ ਸੀ, ਕਿਉਂਕਿ ਇਹ ਕਹਿੰਦੇ ਸੀ ਵੀ ਫਿਰ ਮੈਂ ਕੋਈ ਚੀਜ਼ ਵੀ ਪੱਠੇ ਦੱਥੇ ਬਾਹਰੋਂ ਲਿਆਉਣੇ ਕਰਨੇ ਔਖੇ ਹੋ ਜਾਣਗੇ ਤੈਨੂੰ, ਵੀ ਇਸ ਕਰਕੇ ਵੀ ਆਪਣਾ ਦੇਖ ਲਓ। ਅਤੇ ਉਸ ਤੋਂ ਬਾਅਦ ਇਹ ਵੀ ਹੋ ਗਿਆ ਵੀ ਕਿਤੇ ਜਾ ਨਹੀਂ ਸੀ ਸਕਦੀ ਫਿਰ ਮੈਂ, ਕਿਉਂਕਿ ਜ਼ਿੰਮੇਵਾਰੀ ਡੰਗਰਾਂ ਦੀ ਤੁਹਾਨੂੰ ਪਤਾ ਫਿਰ ਕਿਸੇ ਨਾ ਕਿਸੇ ਨੂੰ ਦੇ ਕੇ ਜਾਣੀ ਪੈਂਦੀ ਹੈ, ਅਤੇ ਇਸ ਕਰਕੇ ਡੰਗਰ ਵੱਛੇ ਦੇ ਨਾਲ ਤਾਂ ਫਿਰ ਡੰਗਰ ਹੀ ਹੋਣਾ ਪੈਂਦਾ। ਅਤੇ ਇਸ ਕਰਕੇ ਫਿਰ ਮੈਂ ਡੰਗਰ ਇੱਥੇ ਰੱਖੇ ਨਹੀਂ ਗੇ ਘਰ, ਅਤੇ ਮੈਨੂੰ ਇਹ ਸੀ ਵੀ ਚੱਲ ਕੋਈ ਨਹੀਂ, ਹੁਣ ਸਰਦਾ ਦੁੱਧ ਦੱਧ ਦਾ ਸਾਡਾ। ਅਤੇ ਬਾਕੀ ਮੇਰਾ ਦਿਲ ਤਾਂ ਕਈ ਵਾਰ ਕਰਦਾ ਹੁੰਦਾ ਵੀ ਮੈਂ ਰੱਖ ਲਾਂ, ਫਿਰ ਸੋਚਦੀ ਹਾਂ ਵੀ ਕਿਤੇ ਆਇਆ ਜਾਇਆ ਨਹੀਂ ਜਾਣਾ, ਫਿਰ ਉਹੀ ਕੰਮ ਹੋ ਜਾਂਦਾ। ਅਤੇ ਪਿਛਲੇ ਜਦੋਂ ਦਿਨ ਯਾਦ ਕਰੀਦੇ ਤਾਂ ਬਹੁਤ ਦਿਲ ਕਰਦਾ ਵੀ ਹੁਣ ਡੰਗਰ ਵੱਛਾ ਕੋਈ ਨਾ ਕੋਈ ਇੱਕ ਅੱਧਾ ਪਾਲ ਹੀ ਲਈਏ, ਪਰ ਚਲੋ ਦੇਖਦੇ ਹਾਂ ਅੱਗੇ ਕੀ ਬਣਦਾ। ਅਤੇ ਲਓ ਜੀ, ਇਹ ਗੱਲਾਂ ਬਾਤਾਂ ਕਰਦੇ ਕਰਦੇ ਆਪਣਾ ਕੰਬਲ 'ਤੇ ਛਾੜਾ ਵੀ ਚੜ੍ਹ ਗਿਆ, ਅਤੇ ਤੁਸੀਂ ਦੇਖ ਸਕਦੇ ਹੋ ਸਾਰੇ ਕੋਣੇ ਐਨ ਵਧੀਆ ਫਿੱਟ ਹੋ ਗਏ ਨੇ ਅਤੇ ਵਧੀਆ ਛਾੜਾ ਚੜ੍ਹ ਗਿਆ, ਬਹੁਤ ਵਧੀਆ ਸੈੱਟ ਹੋ ਗਿਆ ਸੀ। ਮੈਨੂੰ ਤਾਂ ਇਹ ਸੀ ਵੀ ਪਤਾ ਨਹੀਂ ਸੈੱਟ ਵੀ ਹੋਏਗਾ ਕਿ ਨਹੀਂ, ਇਕੱਲੀ ਜਣੀ ਤੋਂ, ਪਰ ਹੋ ਗਿਆ ਸੀ ਵਧੀਆ ਤਰੀਕੇ ਨਾਲ। ਅਤੇ ਲਓ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ ਅਤੇ ਨਿੱਕਾ ਜਿਹਾ ਵਲੌਗ। ਜੇ ਪਸੰਦ ਆਇਆ ਹੋਵੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਕੇ ਜਾਇਓ, ਅਤੇ ਐਵੇਂ ਦੀਆਂ ਹੋਰ ਵੀਡੀਓਜ਼ ਅਤੇ ਐਵੇਂ ਦੀਆਂ ਕਹਾਵਤਾਂ ਬਹੁਤ ਸਾਰੀਆਂ ਲੈ ਕੇ ਆਵਾਂਗੇ। ਅਤੇ ਕਮੈਂਟਾਂ 'ਚ ਦੱਸਿਓ ਜ਼ਰੂਰ ਜੇ ਹੋਰ ਵੀ ਕੁਛ ਜਾਣਨਾ ਚਾਹੁੰਦੇ ਹੋ, ਸੁਣਨਾ ਚਾਹੁੰਦੇ ਹੋ। ਤਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਤੇ।